ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਚਿਹਰੇ ਤੇ ਗਲੋ ਕਿਵੇਂ ਲਿਆਈਏ ਤੇ ਚਿਹਰੇ ਨੂੰ ਕਿਵੇਂ ਚਮਕਾਈਏ, ਉਹਦੇ ਵਾਸਤੇ ਆਪਾਂ ਰੈਸਪੀ ਤਿਆਰ ਕਰਦੇ ਹਾਂ। ਉਹਦੇ ਵਾਸਤੇ ਆਪਾਂ ਕੋਈ ਕਰੀਮ ਵਗੈਰਾ ਤਿਆਰ ਨਹੀਂ ਕਰਨੀ, ਉਹਦੇ ਵਾਸਤੇ ਆਪਾਂ ਦੁੱਧ ਤਿਆਰ ਕਰਨੇ ਆ ਚਾਰ ਤਰ੍ਹਾਂ ਦੇ। ਜਿਹੜਾ ਉਹ ਚਾਰੇ ਤਰ੍ਹਾਂ ਦੇ ਦੁੱਧਾਂ ਨੂੰ ਤੁਸੀਂ ਪੀ ਕੇ ਬਾਕੀ ਵਾਰੀ ਵਾਰੀ ਕਰਕੇ ਪੀਣੇ ਆ ਤੇ ਫਿਰ ਤੁਸੀਂ ਦੇਖਿਓ ਕਿ ਤੁਹਾਡੇ ਫੇਸ ਦੇ ਉੱਤੇ ਕਿੰਨੀ ਗਲੋ ਆਉਂਦੀ ਹੈ। ਉਮਰ ਦੇ ਮੁਤਾਬਕ ਚਾਹੇ ਧੌਲੇ ਤਾਂ ਆ ਜਾਣ, ਪਰ ਫੇਸ ਦੇ ਉੱਤੇ ਗਲੋ ਨਹੀਂ ਤੁਹਾਡੇ ਜਾਊਗੀ। ਤੁਸੀਂ ਇਹ ਦੁੱਧ ਪੀ ਕੇ ਇੱਕ ਵਾਰੀ ਅਜਮਾ ਕੇ ਦੇਖਿਓ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਸਾਰੇ, ਪਹਿਲਾਂ ਮਟੀਰੀਅਲ ਦਿਖਾ ਦਿੰਦੀ ਆ ਵੀ ਆਪਾਂ ਕੀ ਕੀ ਦੁੱਧ ਵਿੱਚ ਪਾਉਣਾ ਵਾ ਤੇ ਫਿਰ ਤੁਹਾਨੂੰ ਮੈਂ ਦੁੱਧ ਬਣਾਉਣਾ ਕੱਲਾ ਕੱਲਾ ਦਿਖਾਉਂਦੀ ਤੇ ਉਹਦੇ ਕੀ ਕੀ ਆਪਾਂ ਨੂੰ ਬੈਨੀਫਿਟ ਨੇ। ਲਓ ਜੀ, ਆਪਾਂ ਸ਼ੁਰੂ ਕਰਦੇ ਆ ਦੁੱਧ ਨੂੰ ਬਣਾਉਣਾ, ਜਿਹੜਾ ਆਪਾਂ ਚਾਰ ਤਰ੍ਹਾਂ ਦੇ ਦੁੱਧ ਬਣਾਉਣੇ ਆ। ਤੇ ਮੈਂ ਤੁਹਾਨੂੰ ਸਾਰੇ ਦਿਖਾ ਦਿੰਦੀ ਆ ਵੀ ਆਪਾਂ ਕਿਹੜੇ ਕਿਹੜੇ ਚੀਜ਼ਾਂ ਲਈਆਂ ਨੇ। ਲਓ ਜੀ, ਇੱਕ ਤਾਂ ਆਪਾਂ ਬਣਾਵਾਂਗੇ ਦੁੱਧ ਹਲਦੀ, ਕਾਲੀ ਮਿਰਚ ਤੇ ਘਿਓ। ਦੂਜਾ ਦੁੱਧ ਬਣਾਵਾਂਗੇ ਜੀ ਆਪਾਂ ਗੁਲਾਬ ਦੀਆਂ ਪੱਤੀਆਂ, ਸੁੱਕੀਆਂ ਗੁਲਾਬ ਦੀਆਂ ਪੱਤੀਆਂ, ਇਲਾਇਚੀ ਤੇ ਸੌਂਫ। ਇਹ ਮੈਂ ਪੀਸ ਕੇ ਲੈ ਲਿਆ। ਹਾਂ ਹੈਗਾ ਜੀ, ਇੱਦਾਂ ਸਾਬਤ ਰੱਖਿਆ ਹੋਇਆ ਤੇ ਇਹਨੂੰ ਮੈਂ ਪੀਸ ਲਿਆ। ਤੇ ਇੱਧਰ ਆਪਾਂ ਜੀ ਇੱਕ ਬਣਾਉਣਾ ਖਸਖਸ, ਬਦਾਮ, ਕਾਲੀ ਮਿਰਚ ਤੇ ਨਾਰੀਅਲ। ਇੱਕ ਆਪਾਂ ਇਹਦਾ ਦੁੱਧ ਬਣਾਉਣਾ ਜੀ ਤੇ ਇੱਕ ਆਪਾਂ ਬਣਾਉਣਾ ਜੀ ਕੇਸਰ ਵਾਲਾ ਦੁੱਧ। ਆਪਾਂ ਕੇਸਰ ਦੀਆਂ ਪੱਤੀਆਂ ਲੈ ਲਈਆਂ ਤੇ ਨਾਲ ਆਪਾਂ ਆਈਸ ਕਿਊਬ ਲੈ ਲਿਆ ਤੇ ਇੱਧਰ ਆਪਣਾ ਦੁੱਧ ਗਰਮ ਰੱਖਿਆ ਹੋਇਆ ਜੀ। ਕੇਸਰ ਦੀਆਂ ਪੱਤੀਆਂ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਤੇ ਆਈਸ ਪਾ ਕੇ ਬਣਾਵਾਂਗੇ। ਇਹਨਾਂ ਨੂੰ ਮੈਂ ਡਰਾਈ ਰੋਸਟ ਕਰਕੇ ਠੰਡਾ ਕਰਕੇ ਪੀਸ ਲਿਆ। ਇਹਨਾਂ ਨੂੰ ਮੈਂ ਡਰਾਈ ਰੋਸਟ ਕਰਕੇ ਠੰਡਾ ਕਰਕੇ ਪੀਸ ਲਿਆ। ਤੇ ਹਲਦੀ ਆਪਣੇ ਕੋਲ ਪੀਸੀ ਹੁੰਦੀ ਹੈ ਤੇ ਕਾਲੀ ਮਿਰਚ ਵੀ ਆਪਾਂ ਪੀਸੀ ਹੋਈ ਲਈ ਆ। ਲਓ ਜੀ, ਹੁਣ ਆਪਾਂ ਬਣਾਉਣੇ ਆ ਕੱਲਾ ਕੱਲਾ ਦੁੱਧ ਤੇ ਨਾਲ ਨਾਲ ਤੁਹਾਨੂੰ ਬੈਨੀਫਿਟ ਦੱਸਦੇ ਆ ਵੀ ਆਪਾਂ ਨੂੰ ਕਿਹੜੇ ਕਿਹੜੇ ਦੁੱਧ ਦੇ ਕੀ ਕੀ ਬੈਨੀਫਿਟ ਨੇ। ਤੋਂ ਪਹਿਲਾਂ ਜੀ ਮੈਂ ਦੁੱਧ ਲੈ ਲਿਆ, ਗੈਸ ਔਨ ਕਰਕੇ ਦੁੱਧ ਨੂੰ ਫਰਾਈ ਪੈਨ ਵਿੱਚ ਉਬਾਲਾ ਦੇਣ ਵਾਸਤੇ ਰੱਖ ਦਿੱਤਾ। ਸਿੰਪਲ ਦੁੱਧ ਨੂੰ ਰੱਖਿਆ, ਮਤਲਬ ਕਿ ਇਹਦੇ ਵਿੱਚ ਮੈਂ ਕੁਛ ਨਹੀਂ ਪਾਇਆਗਾ, ਸਿੰਪਲ ਹੀ ਰੱਖਣਾ ਵਾ ਦੁੱਧ ਨੂੰ। ਤੇ ਸਭ ਤੋਂ ਪਹਿਲਾਂ ਪ੍ਰੋਸੈਸ ਤਾਂ ਜੀ ਆਪਾਂ ਕੇਸਰ ਵਾਲਾ ਕਰਕੇ ਰੱਖਾਂਗੇ। ਇਹਦਾ ਪ੍ਰੋਸੈਸ ਕਰਕੇ ਰੱਖਣਾ, ਪਰ ਇਹਨੂੰ ਬਣਾਉਣਾ ਆਪਾਂ ਸਭ ਤੋਂ ਬਾਅਦ ਵਿੱਚ ਕੇਸਰ ਵਾਲੇ ਦੁੱਧ ਨੂੰ। ਤੇ ਕੇਸਰ ਵਾਲਾ ਦੁੱਧ ਪੀਣ ਦੇ ਨਾਲ ਤੁਹਾਨੂੰ ਪਤਾ ਕਿ ਫੇਸ ਤੇ ਬਹੁਤ ਜ਼ਿਆਦਾ ਗਲੋ ਆਉਂਦੀ ਆ। ਤੇ ਇਹਨੂੰ ਤੁਸੀਂ ਸਰਦੀਆਂ 'ਚ ਵੀ ਪੀਓ ਤੇ ਗਰਮੀਆਂ 'ਚ ਵੀ ਪੀਓ। ਸਰਦੀਆਂ ਵਿੱਚ ਤੁਸੀਂ ਇਹਨੂੰ ਗਰਮ ਦੁੱਧ ਦੇ ਨਾਲ ਪੀਓ ਤੇ ਗਰਮੀਆਂ ਵਿੱਚ ਤੁਸੀਂ ਇਹਨੂੰ ਠੰਡੇ ਦੁੱਧ ਨਾਲ ਪੀਓ। ਲਓ ਜੀ, ਆਪਾਂ ਪਹਿਲਾਂ ਕੇਸਰ ਦੀਆਂ ਪੱਤੀਆਂ ਮੈਂ ਇਹਦੇ ਵਿੱਚ ਪਾਈਆਂ ਨੇ, 15-20 ਪੱਤੀਆਂ ਮੈਂ ਪਾ ਕੇ ਰੱਖੀਆਂ ਸੀ ਇਹਦੇ ਵਿੱਚ ਕੇਸਰ ਦੀਆਂ। ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਗ੍ਰਾਈਂਡ ਕਰਕੇ, ਕਿਉਂਕਿ ਇਹ ਪ੍ਰੋਸੈਸ ਆਪਾਂ ਨੂੰ ਕੇਸਰ ਵਾਲਾ ਪਹਿਲਾਂ ਕਰਕੇ ਰੱਖਣਾ ਪੈਂਦਾ ਵਾ। ਤੇ ਇਹਦੇ ਵਿੱਚ ਮੈਂ ਇੱਕ ਆਈਸ ਦਾ ਕਿਊਬ ਪਾ ਦੂੰਗੀ। ਕੇਸਰ ਆਪਣਾ ਫਲੇਵਰ ਤੇ ਕਲਰ ਆਈਸ ਵਿੱਚ ਬਹੁਤ ਵਧੀਆ ਦਿੰਦਾ ਵਾ। ਥੋੜ੍ਹਾ ਮੈਂ ਪਾਣੀ ਵੀ ਪਾ ਦਿੱਤਾ ਜਿਹੜਾ ਆਈਸ ਵਾਲਾ ਸੀ ਮੇਰੇ ਕੋਲੇ, ਤੇ ਇਹਨਾਂ ਨੂੰ ਮੈਂ ਸਾਈਡ ਤੇ ਰੱਖ ਦਿੰਦੀ ਆ ਜਦ ਤੱਕ ਇਹ ਆਪਣਾ ਕਲਰ ਤੇ ਫਲੇਵਰ ਛੱਡ ਦੇਵੇ।
ਫਿਰ ਇੱਧਰ ਆਪਣਾ ਦੁੱਧ ਗਰਮ ਹੋਇਆ ਵਾ, ਉਬਾਲਾ ਆ ਗਿਆ, ਮੈਂ ਇਹਨੂੰ ਗੈਸ ਨੂੰ ਬੰਦ ਕਰ ਦਿੰਦੀ ਹਾਂ। ਤੇ ਉਸ ਤੋਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜੀ ਅਸੀਂ ਖਸਖਸ, ਜਿਹਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ, ਜਿਹਦੇ ਮੈਂ ਆਪਣੇ ਸਿਰ ਦਰਦ ਹੁੰਦਾ ਰਹਿੰਦਾ ਵਾ। ਕੱਲਾ ਕੱਲਾ ਦੁੱਧ ਬਣਾ ਰਹੀ ਹਾਂ ਜੀ ਮੈਂ ਹੁਣ। ਉਹ ਤਾਂ ਮੈਂ ਉਹਦਾ ਪ੍ਰੋਸੈਸ ਕਰਕੇ ਰੱਖਿਆ ਕੇਸਰ ਦਾ, ਤਾਂ ਉਹ ਤਾਂ ਦੁੱਧ ਆਪਾਂ ਸਭ ਤੋਂ ਲਾਸਟ ਵਿੱਚ ਬਣਾਉਣਾ ਵਾ। ਹੁਣ ਪਹਿਲਾ ਦੁੱਧ ਮੈਂ ਬਣਾ ਰਹੀ ਹਾਂ ਜੀ ਇਹ ਮਾਈਗ੍ਰੇਨ ਵਾਸਤੇ, ਜਿਹਨੂੰ ਕਈਆਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ। ਜੇ ਆਪਣਾ ਸਿਰ ਦਰਦ ਹੁੰਦਾ ਵਾ ਤੇ ਆਪਣੇ ਚਿਹਰੇ ਤੇ ਗਲੋ ਆ ਹੀ ਨਹੀਂ ਸਕਦੀ, ਤਾਂ ਕਿ ਆਪਣਾ ਹਰ ਟਾਈਮ ਜਦੋਂ ਆਪਣੇ ਬ੍ਰੇਨ ਥੱਕਿਆ ਥੱਕਿਆ ਰਹਿੰਦਾ, ਤੇ ਉਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਖਸਖਸ ਲੈਣੀ ਚਾਹੀਦੀ ਆ। ਜੇ ਤੁਸੀਂ ਇੱਕ ਕੱਪ ਦੁੱਧ ਆ, ਮੈਂ ਆਹ ਇੱਕ ਇੱਕ ਕੱਪ ਦੁੱਧ ਦਾ ਬਣਾਉਂਗੀ, 200-200 ਗ੍ਰਾਮ ਦਾ ਦੁੱਧ ਹੋਊਗਾ। ਇਹਦੇ ਵਾਸਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੰਨਾ ਕਿੰਨਾ ਆਪਾਂ ਨੂੰ ਚੀਜ਼ਾਂ ਚਾਹੀਦੀਆਂ। ਮੈਂ ਇਹ ਚੀਜ਼ਾਂ ਆਹ ਸਾਬਤੀਆਂ ਲਈਆਂ ਨੇ। ਇਹਨਾਂ ਨੂੰ ਤੁਸੀਂ ਡਰਾਈ ਰੋਸਟ ਕਰਕੇ ਠੰਡੇ ਹੋਣ ਤੋਂ ਬਾਅਦ ਤੁਸੀਂ ਨਾ ਇਹਨੂੰ ਫਰਿੱਜ ਵਿੱਚ ਰੱਖ ਦਿਓ, ਫਿਰ ਇਹਦਾ ਫਾਈਨ ਪਾਊਡਰ ਬਣ ਜਾਂਦਾ। ਨਹੀਂ ਤਾਂ ਜਿਵੇਂ ਬਦਾਮ ਵਗੈਰਾ ਹੈਗੇ ਜਾਂ ਖਸਖਸ ਹੈਗੇ, ਇਹ ਆਪਣਾ ਤੇਲ ਛੱਡ ਦਿੰਦੇ ਨੇ ਤੇ ਫਿਰ ਆਪਣੇ ਪੂਰਾ ਫਾਈਨ ਪਾਊਡਰ ਨਹੀਂ ਬਣਦਾ ਗਾ। ਤੇ ਤੁਸੀਂ ਬਿਲਕੁਲ ਫਾਈਨ ਪਾਊਡਰ ਬਣਾਉਣਾ ਕਿ ਤੁਹਾਡੇ ਮੂੰਹ ਵਿੱਚ ਨਾ ਆਵੇ, ਤਾਂ ਤੁਸੀਂ ਇਹਨੂੰ ਫਰਿੱਜ ਵਿੱਚ ਰੱਖ ਕੇ ਫਿਰ ਗ੍ਰਾਈਂਡ ਕਰਿਓ। ਪਹਿਲਾਂ ਇਹਨੂੰ ਡਰਾਈ ਰੋਸਟ ਕਰਿਓ ਤੇ ਫਿਰ ਇਹਨੂੰ ਠੰਡਾ ਕਰਕੇ ਫਰਿੱਜ ਵਿੱਚ ਰੱਖ ਦਿਓ, ਤੇ ਫਰਿੱਜ ਵਿੱਚ ਰੱਖ ਕੇ ਫਿਰ ਇਹਦਾ ਪਾਊਡਰ ਬਣਾ ਕੇ ਰੱਖ ਲਿਓ। ਤੁਸੀਂ ਹਫ਼ਤੇ ਹਫ਼ਤੇ ਦਾ ਬਣਾ ਕੇ ਰੱਖ ਸਕਦੇ ਆ, 15-15 ਦਿਨ ਦਾ ਬਣਾ ਕੇ ਰੱਖ ਸਕਦੇ ਆ। ਇਹ ਦੁੱਧ ਜਿਹੜਾ ਆਪਾਂ ਬਣਾਵਾਂਗੇ ਮਾਈਗ੍ਰੇਨ ਵਾਸਤੇ ਬਹੁਤ ਵਧੀਆ ਵਾ। ਇਹਦੇ ਵਿੱਚ ਆਪਾਂ ਬਦਾਮ ਲਏ ਆ ਜੀ, ਕਾਲੀ ਮਿਰਚ ਲਈ ਆ, ਖਸਖਸ ਲਈ ਆ ਤੇ ਨਾਰੀਅਲ ਲਿਆ। ਇਹ ਚਾਰੇ ਚੀਜ਼ਾਂ ਨੂੰ ਆਪਾਂ ਡਰਾਈ ਰੋਸਟ ਕਰ ਲੈਣਾ। ਜਿੱਦਾਂ ਨਾਰੀਅਲ ਨੂੰ ਤੁਸੀਂ ਕੱਦੂਕਸ ਕਰ ਲਿਓ ਤੇ ਖਸਖਸ ਤਾਂ ਵੈਸੇ ਬਰੀਕ ਹੁੰਦੀ ਆ, ਤੇ ਬਦਾਮ ਲੈ ਲਿਓ ਤੇ ਚਾਰ ਕਾਲੀਆਂ ਮਿਰਚਾਂ ਲੈ ਲਿਓ। ਇਹਦੇ ਵਿੱਚ ਜੇ ਤੁਸੀਂ ਇੱਕ ਕੱਪ ਦੁੱਧ ਦਾ ਲੈਣਾ, ਉਹਦੇ ਵਿੱਚ ਤੁਸੀਂ ਪੰਜ ਬਦਾਮ, ਦੋ ਕਾਲੀਆਂ ਮਿਰਚਾਂ, ਇੱਕ ਚਮਚਾ ਖਸਖਸ ਦਾ ਤੇ ਇੱਕ ਪੀਸ ਤੁਸੀਂ ਜਿੱਦਾਂ ਆਪਾਂ ਨਾਰੀਅਲ ਦਾ ਕੱਟ ਕੇ ਲੈ ਲੈਣਾ। ਇੰਨੇ ਹੀ ਕੁਆਂਟਿਟੀ ਦੇ ਵਿੱਚ ਤੁਸੀਂ ਇੱਕ ਕੱਪ ਦੇ ਵਿੱਚ ਲੈਣਾ ਵਾ, ਇਸ ਤੋਂ ਵੱਧ ਨਹੀਂ ਲੈਣਾ। ਇਹ ਆਪਾਂ ਗਰਮ ਦੁੱਧ ਦੇ ਵਿੱਚ ਬਣਾਵਾਂਗੇ। ਇੱਧਰ ਆ ਸਾਡਾ, ਮੈਂ ਇਹਨੂੰ ਪਾਊਡਰ ਬਣਾ ਕੇ ਰੱਖਿਆ ਹੋਇਆ ਵਾ। ਤੇ ਆਪਣਾ ਦੁੱਧ ਗਰਮ ਆ। ਤੇ ਇੱਕ ਚਮਚਾ ਆਪਾਂ ਲੈ ਕੇ ਤੇ ਦੁੱਧ ਨੂੰ ਗਰਮ ਕਰ ਲਿਓ, ਉਬਾਲਾ ਦੇ ਲਿਓ ਤੇ ਇੱਕ ਚਮਚਾ ਆਪਾਂ ਕੱਪ ਦੇ ਵਿੱਚ ਪਾ ਕੇ ਤੇ ਉੱਪਰ ਦੀ ਆਪਾਂ ਦੁੱਧ ਪਾ ਦੇਣਾ। ਇਹਨੂੰ ਆਪਾਂ ਦੁੱਧ ਦੇ ਵਿੱਚ ਉਬਾਲਣਾ ਨਹੀਂਗਾ। ਜਦੋਂ ਆਪਾਂ ਇਹਨੂੰ ਦੁੱਧ ਵਿੱਚ ਉਬਾਲ ਲੈਂਦੇ ਆ ਤੇ ਫਿਰ ਉਹਦੇ ਸਾਰੇ ਜਿਹੜੇ ਗੁਣ ਹੁੰਦੇ ਆ ਉਹ ਚਲੇ ਜਾਂਦੇ ਆ ਤੇ ਆਪਾਂ ਨੂੰ ਪੂਰੇ ਬੈਨੀਫਿਟ ਨਹੀਂ ਮਿਲਦੇਗੇ। ਉਸ ਤੋਂ ਬਾਅਦ ਤੁਹਾਡਾ ਗਰਮ ਗਰਮ ਦੁੱਧ ਹੁੰਦਾ, ਇਹਨੂੰ ਪਾ ਕੇ ਇਹਦੇ ਵਿੱਚ ਇੱਕ ਵਾਰੀ ਇਹਦੇ ਵਿੱਚ ਚਮਚਾ ਮਾਰ ਦਿਓ।
ਚਮਚਾ ਮਾਰ ਕੇ 5 ਮਿੰਟ ਲਈ ਇਹਨੂੰ ਢੱਕ ਕੇ ਰੱਖ ਦਿਓ। ਕੋਈ ਵੀ ਨਾਪ ਦੀ ਕੌਲੀ ਹੋਵੇ, ਕੋਈ ਢੱਕਣ ਹੋਵੇ, ਕੁਛ ਵੀ ਹੋਵੇ, ਤਾਂ ਕਿ ਇਹਦਾ ਕੋਈ ਵੀ ਜਿਹੜਾ ਅਸਰ ਆ ਨਾ, ਸਾਰਾ ਅੰਦਰ ਚਲਿਆ ਜਾਵੇ, ਤਾਂ ਕਿ ਇਹਦਾ ਫਲੇਵਰ ਵੀ, ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਹੋਈਆਂ ਨੇ, ਤੇ ਇਹਦਾ ਅਸਰ ਵੀ ਸਾਰਾ ਵਿੱਚ ਜਾਵੇ। ਤੇ ਇਹਨੂੰ ਆਪਾਂ ਪਾਸੇ ਕਰਕੇ ਰੱਖ ਦਿੰਦੇ ਆ। 5 ਮਿੰਟਾਂ ਬਾਅਦ ਆਪਾਂ ਇਹ ਦੁੱਧ ਨੂੰ ਪੀਣਾ ਵਾ, ਰਾਤ ਨੂੰ ਪੈਣ ਦੇ ਟਾਈਮ ਤੇ। ਜੇ ਤੁਸੀਂ ਸਰਦੀਆਂ ਵਿੱਚ ਪੀ ਰਹੇ ਆ ਤਾਂ ਗਰਮ ਦੁੱਧ ਪੀਓ, ਤੇ ਗਰਮੀਆਂ ਵਿੱਚ ਪੀ ਰਹੇ ਆ ਤਾਂ ਠੰਡੇ ਦੁੱਧ ਪੀਓ। ਠੰਡਾ ਵੀ ਮਤਲਬ ਕਿ ਬਿਲਕੁਲ ਆਈਸ ਨਾ ਬਣਿਆ ਵਾ ਹੋਵੇ ਤੇ ਥੋੜ੍ਹਾ ਜਿਹਾ ਰੂਮ ਟੈਂਪਰੇਚਰ ਦਾ ਹੋਵੇ, ਫਿਰ ਪੀਣਾ ਵਾ ਇਹਨੂੰ ਆਪਾਂ ਦੁੱਧ ਨੂੰ। ਲਓ ਜੀ, ਉਸ ਤੋਂ ਬਾਅਦ ਆਪਾਂ ਅਗਲਾ ਬਣਾਵਾਂਗੇ। ਲਓ ਜੀ, ਆਪਾਂ ਦੂਜਾ ਦੁੱਧ ਤਿਆਰ ਕਰਨ ਲੱਗੇ ਆ। ਇਹ ਆਪਾਂ ਲੈ ਲਈਆਂ ਜੀ ਗੁਲਾਬ ਦੀਆਂ ਪੱਤੀਆਂ, ਸੁੱਕੀਆਂ ਗੁਲਾਬ ਦੀਆਂ ਪੱਤੀਆਂ ਲੈ ਲੈਣੀਆਂ, ਸੌਂਫ ਲੈ ਲੈਣੀ। ਇੱਕ ਚਮਚਾ ਗੁਲਾਬ ਦੀਆਂ ਪੱਤੀਆਂ ਲੈ ਲਿਓ, ਇੱਕ ਚਮਚਾ ਸੌਂਫ ਦਾ ਲੈ ਲਿਓ ਤੇ ਦੋ ਛੋਟੀਆਂ ਇਲਾਇਚੀਆਂ ਲੈ ਲਿਓ ਇੱਕ ਕੱਪ ਵਾਸਤੇ। ਦੋ ਛੋਟੀਆਂ ਇਲਾਇਚੀਆਂ, ਇੱਕ ਚਮਚਾ ਸੌਂਫ ਦਾ, ਇੱਕ ਚਮਚਾ ਸੁੱਕੀਆਂ ਪੱਤੀਆਂ ਦਾ। ਤੇ ਇਹਨਾਂ ਨੂੰ ਡਰਾਈ ਰੋਸਟ ਕਰਕੇ, ਠੰਡਾ ਕਰਕੇ ਤੇ ਫਰਿੱਜ ਵਿੱਚ ਰੱਖ ਦੇਣਾ। ਤੇ ਫਿਰ ਬਾਅਦ ਵਿੱਚ ਇਹਨਾਂ ਦਾ ਫਾਈਨ ਪਾਊਡਰ ਬਣਾ ਲੈਣਾ। ਜੋ ਠੰਡਾ ਰੱਖਿਆ ਹੁੰਦਾ ਤਾਂ ਉਹਦਾ ਫਾਈਨ ਪਾਊਡਰ ਜ਼ਿਆਦਾ ਵਧੀਆ ਬਣਦਾ ਵਾ, ਨਹੀਂ ਤਾਂ ਇਹ ਥੋੜ੍ਹਾ ਥੋੜ੍ਹਾ ਮੋਟਾ ਜਿਹਾ, ਦਰਦਰਾ ਜਿਹਾ, ਸੌਂਫ ਓਨੀ ਬਰੀਕ ਨਹੀਂ ਹੁੰਦੀ ਜੇ ਆਪਾਂ ਉਹਨੂੰ ਡਰਾਈ ਰੋਸਟ ਕਰਕੇ ਸਿੱਧਾ ਹੀ ਗ੍ਰਾਈਂਡ ਕਰ ਲੈਂਦੇ ਆ। ਤੇ ਜਦੋਂ ਆਪਾਂ ਉਹਨੂੰ ਠੰਡੀ ਕਰਕੇ ਪੀਸਦੇ ਆ ਤੇ ਫਿਰ ਉਹ ਬਿਲਕੁਲ ਫਾਈਨ ਪਾਊਡਰ ਬਣ ਜਾਂਦਾ ਸੌਂਫ ਦਾ ਵੀ, ਤਾਂ ਕਿ ਆਪਣੇ ਮੂੰਹ ਵਿੱਚ ਕੋਈ ਵੀ ਚੀਜ਼ ਨਾ ਆਵੇ। ਲਓ ਜੀ, ਇੱਥੇ ਆਪਣਾ ਦੁੱਧ ਗਰਮ ਆ, ਆਪਾਂ ਸਿੰਪਲੀ ਦੁੱਧ ਨੂੰ ਗਰਮ ਕਰਨਾ ਵਾ, ਉਹਦੇ ਵਿੱਚ ਕੁਛ ਨਹੀਂ ਪਾਉਣਾ ਪਹਿਲਾਂ। ਤੇ ਆਪਾਂ ਇਹਦਾ ਜਿਹੜਾ ਆਪਣਾ ਇਹ ਸਮਾਨ ਲਿਆ ਵਾ, ਪੱਤੀਆਂ, ਗੁਲਾਬ ਦੀਆਂ ਪੱਤੀਆਂ ਸੁੱਕੀਆਂ ਲਈਆਂ, ਸੌਂਫ ਲਿਆ ਤੇ ਇਲਾਇਚੀ ਲਈ ਆ, ਇਹਦਾ ਅਸੀਂ ਪਾਊਡਰ ਬਣਾ ਕੇ ਰੱਖਿਆ ਹੋਇਆ। ਇਹਦਾ ਤੁਸੀਂ ਪਾਊਡਰ ਬਣਾ ਕੇ ਰੱਖ ਲੈਣਾ, ਹਫ਼ਤੇ ਦਾ ਬਣਾ ਲਓ, 15 ਦਿਨਾਂ ਦਾ ਬਣਾ ਲਓ, ਜਿੰਨੇ ਟਾਈਮ ਦਾ ਬਣਾਉਣਾ। ਤੇ ਆਪਾਂ 200 ਗ੍ਰਾਮ ਦੁੱਧ, ਜਿੱਦਾਂ ਮੈਂ ਆਪਣਾ ਆਹ ਕੱਪ ਹੁੰਦਾ 200 ਗ੍ਰਾਮ ਦਾ, ਆਪਾਂ ਇੱਕ ਚਮਚਾ ਜਿੰਨਾ ਮੈਂ ਤੁਹਾਨੂੰ ਦੱਸਿਆ ਮਟੀਰੀਅਲ, ਇਹਦੇ ਨਾਲ ਇੱਕ ਚਮਚਾ ਆਪਣਾ ਪੀਸਿਆ ਹੋਇਆ ਬਣ ਜਾਣਾ। ਇੱਕ ਚਮਚਾ ਤੁਸੀਂ ਇਹਦਾ ਲੈ ਕੇ ਗੁਲਾਬ ਦੀਆਂ ਪੱਤੀਆਂ, ਸੌਂਫ ਤੇ ਛੋਟੀ ਇਲਾਇਚੀ, ਤੇ ਉੱਤੋਂ ਦੀ ਆਪਾਂ ਇਹਦੇ ਦੁੱਧ ਪਾ ਦੇਣਾ, ਗਰਮ ਕੀਤਾ ਹੋਇਆ ਦੁੱਧ। ਇਹਦੇ ਵਿੱਚ ਚਮਚਾ ਮਾਰ ਦਿਓ ਇੱਕ ਵਾਰੀ। ਇਹਦੇ ਵਿੱਚ ਤੁਸੀਂ ਇਹ ਵੀ ਬਣਾ ਸਕਦੇ ਆ ਤੇ ਤੁਸੀਂ ਗੁਲਕੰਦ ਜਿਹੜੀ ਹੁੰਦੀ ਆ, ਆਪਾਂ ਨੂੰ ਬਾਜ਼ਾਰ ਚੋਂ ਵੀ ਮਿਲ ਜਾਂਦੀ ਆ, ਸਾਡੇ ਤਾਂ ਇਹ ਘਰੇ ਬਣਾਈ ਹੋਈ ਗੁਲਕੰਦ ਆ, ਤਾਂ ਤੁਸੀਂ ਗੁਲਕੰਦ ਵੀ ਲੈ ਸਕਦੇ ਆ। ਇਸ ਥਾਂ ਤੇ ਵੀ ਦੁੱਧ ਨੂੰ ਗਰਮ ਕਰੋ ਤੇ ਇੱਕ ਚਮਚਾ ਗੁਲਕੰਦ ਦਾ ਪਾਓ ਤੇ ਉਹਨੂੰ 5 ਮਿੰਟ ਲਈ ਢੱਕ ਕੇ ਰੱਖ ਦਿਓ ਤੇ ਫਿਰ ਤੁਸੀਂ ਉਹ ਦੁੱਧ ਪੀਓ। ਇਹ ਦੁੱਧ ਜਿਹੜਾ ਜਿਨ੍ਹਾਂ ਨੂੰ ਪੇਟ ਦੀ ਗਰਮੀ ਹੁੰਦੀ ਆ, ਜਦੋਂ ਆਪਣੇ ਪੇਟ ਦੀ ਗਰਮੀ ਦਾ ਆਪਣਾ ਪੇਟ ਸਹੀ ਸਾਫ਼ ਨਹੀਂ ਹੁੰਦਾ, ਤੇ ਗੁਲਾਬ ਦੀਆਂ ਪੱਤੀਆਂ ਦੇ ਨਾਲ ਤੇ ਸੌਂਫ ਨਾਲ ਤੇ ਛੋਟੀ ਇਲਾਇਚੀ ਦੇ ਨਾਲ ਪੇਟ ਵੀ ਬਹੁਤ ਵਧੀਆ ਸਾਫ਼ ਹੁੰਦਾ ਵਾ ਤੇ ਪੇਟ ਦੀ ਗਰਮੀ ਵੀ ਚੱਕੀ ਜਾਂਦੀ ਆ। ਜਿਨ੍ਹਾਂ ਦਾ ਪੇਟ ਨਹੀਂ ਸਾਫ਼ ਹੁੰਦਾ ਵਾ ਮਤਲਬ ਕਿ, ਤੇ ਉਹਨਾਂ ਨੂੰ ਇਹ ਗੁਲਕੰਦ ਵਾਲਾ ਦੁੱਧ ਜਾਂ ਗੁਲਾਬ ਦੀਆਂ ਪੱਤੀਆਂ ਵਾਲਾ ਦੁੱਧ ਜ਼ਰੂਰ ਪੀਣਾ ਚਾਹੀਦਾ, ਤਾਂ ਕਿ ਉਹਨਾਂ ਦੇ ਜੇ ਪੇਟ ਸਾਫ਼ ਹੋਊਗਾ ਤੇ ਫੇਰ ਹੀ ਉਹਨਾਂ ਦੇ ਫੇਸ ਦੇ ਉੱਤੇ ਗਲੋ ਆਊਗੀ।
ਲਓ ਜੀ, ਤੁਸੀਂ ਗੁਲਕੰਦ ਪਾ ਕੇ ਵੀ ਬਣਾ ਸਕਦੇ ਆ ਦੁੱਧ ਨੂੰ। ਇੱਕ ਚਮਚਾ ਗੁਲਕੰਦ ਦਾ ਲੈ ਲਓ, ਕਿਉਂਕਿ ਇਹਦੇ ਵਿੱਚ ਗੁਲਕੰਦ ਵਿੱਚ ਵੀ ਜਿਹੜੀ ਮੈਂ ਘਰੇ ਗੁਲਕੰਦ ਬਣਾਈ ਹੋਈ ਆ, ਤੁਸੀਂ ਉਹਦੀ ਰੈਸਪੀ ਦੇਖ ਸਕਦੇ ਆ। ਮੈਂ ਇਹਦੀ ਵੀਡੀਓ ਪਾਈ ਹੋਈ ਆ, ਘਰੇ ਗੁਲਕੰਦ ਕਿਵੇਂ ਬਣਾਈ ਜਾਂਦੀ ਆ ਗੁਲਾਬ ਦੇ ਫੁੱਲਾਂ ਤੋਂ। ਤੇ ਇੱਥੇ ਮੈਂ ਪੱਤੀਆਂ ਤੁਹਾਨੂੰ ਪੀਸ ਕੇ, ਜੇ ਤੁਸੀਂ ਗੁਲਕੰਦ ਤੁਹਾਡੇ ਕੋਲ ਨਹੀਂ ਤੁਹਾਨੂੰ ਮਿਲਦੀ ਤੇ ਜਾਂ ਤੁਹਾਡੇ ਕੋਲ ਨਹੀਂ ਹੈਗੀ, ਤਾਂ ਤੁਸੀਂ ਸੁੱਕੀਆਂ ਪੱਤੀਆਂ, ਸੌਂਫ ਤੇ ਇਲਾਇਚੀ, ਇਹ ਤਿੰਨ ਚੀਜ਼ਾਂ ਦਾ ਇਸਤੇਮਾਲ ਵੀ ਕਰ ਸਕਦੇ ਆ। ਇਹ ਜਿਨ੍ਹਾਂ ਦੇ ਪੇਟ ਦੇ ਵਿੱਚ ਗਰਮੀ ਆ, ਉਹ ਪੀ ਸਕਦੇ ਆ। ਉਹ ਸਰਦੀਆਂ ਨੂੰ ਵੀ ਪੀ ਲਓ ਤੇ ਗਰਮੀਆਂ, ਸਰਦੀਆਂ ਨੂੰ ਪੀਣਾ ਤਾਂ ਗਰਮ ਦੁੱਧ ਵਿੱਚ ਪੀ ਲਓ ਤੇ ਗਰਮੀਆਂ ਨੂੰ ਪੀਣਾ ਤਾਂ ਠੰਡੇ ਦੁੱਧ ਵਿੱਚ ਪੀ ਲਓ। ਲਓ ਜੀ, ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਆ। 5 ਮਿੰਟਾਂ ਵਿੱਚ ਇਹਦੇ ਆਪਣਾ ਅਸਰ ਪੂਰਾ ਦੇ ਦੇਣਾ ਤੇ ਫਿਰ ਆਪਾਂ ਇਹ ਦੁੱਧ ਨੂੰ ਪੀਵਾਂਗੇ। ਲਓ ਜੀ, ਇਹ ਦੁੱਧ ਨੂੰ ਆਪਾਂ, ਇਹ ਤਾਂ ਤੁਸੀਂ ਕੋਈ ਵੀ ਢੱਕਣ ਨਾਪ ਦਾ ਹੋਵੇ ਜਾਂ ਕੌਲੀ ਹੋਵੇ ਤੇ ਪੂਰਾ ਉਹਦੀ ਸਟੀਮ ਬਾਹਰ ਨਾ ਜਾਂਦੀ ਹੋਵੇ ਤੇ ਉਹਨੂੰ ਢੱਕ ਕੇ ਰੱਖ ਦਿਓ। ਲਓ ਜੀ, ਇੱਥੇ ਆਪਾਂ ਹਲਦੀ ਵਾਲਾ ਦੁੱਧ ਤਿਆਰ ਕਰਨ ਲੱਗੇ ਆ। ਹਲਦੀ ਵਾਲਾ ਦੁੱਧ ਜਿਨ੍ਹਾਂ ਦੇ ਜੋੜਾਂ ਦੇ ਵਿੱਚ ਦਰਦ ਹੁੰਦੀ ਆ ਜਾਂ ਕਈਆਂ ਦੇ ਸਵੈਲਿੰਗ ਆ ਜਾਂਦੀ ਆ, ਗਿੱਟਿਆਂ ਤੇ ਆਉਂਦੀ ਆ, ਤਾਂ ਤੇ ਕਈਆਂ ਦੇ ਆ ਜਾਂਦੇ ਜੋੜਾਂ ਦੇ ਉੱਤੇ, ਉਹਨਾਂ ਲਈ ਇਹ ਬਹੁਤ ਗੁਣਕਾਰੀ ਹੈ ਹਲਦੀ ਵਾਲਾ ਦੁੱਧ। ਤੇ ਹਲਦੀ ਆਪਾਂ ਕੱਲੀ ਨਹੀਂ ਪੀ ਸਕਦੇ, ਨਾ ਆਪਾਂ ਹਲਦੀ ਨੂੰ ਇਹਦੇ ਵਿੱਚ ਉਬਾਲਣਾ ਵਾ। ਵੀ ਦੁੱਧ ਨੂੰ ਕਈ ਮੈਂ ਦੇਖਿਆ ਕਿ ਹਲਦੀ ਕੱਲੀ ਪਾ ਕੇ ਉਬਾਲ ਕੇ ਪੀ ਲੈਂਦੇ ਆ, ਉਹਦਾ ਓਨਾ ਬੈਨੀਫਿਟ ਨਹੀਂ ਹੈਗਾ। ਹਲਦੀ ਕੱਲੀ ਪਚਦੀ ਨਹੀਂ ਗੀ ਜਿੰਨਾ ਚਿਰ ਆਪਾਂ ਉਹਦੇ ਨਾਲ ਕਾਲੀ ਮਿਰਚ ਨਹੀਂ ਲੈਂਦੇ। ਹਲਦੀ ਤੇ ਕਾਲੀ ਮਿਰਚ ਨੂੰ ਦੋਨਾਂ ਨੂੰ ਮਿਕਸ ਕਰਕੇ ਲਓ ਤੇ ਥੋੜ੍ਹਾ ਜਿਹਾ ਦੇਸੀ ਘਿਓ ਪਾਓ ਉਹਦੇ ਵਿੱਚ, ਤਾਂ ਕਿ ਜਿਹੜੀ ਹਲਦੀ ਹੈ ਉਹਦੀ ਤਸੀਰ ਖੁਸ਼ਕ ਹੁੰਦੀ ਆ ਤੇ ਉਹ ਆਪਾਂ ਨੂੰ ਖੁਸ਼ਕੀ ਨਾ ਕਰੇ। ਤੇ ਆਪਾਂ ਇੱਥੇ ਹਲਦੀ ਵਾਲਾ ਦੁੱਧ ਬਣਾਉਣ ਲੱਗੇ ਆ। ਜੇ ਆਪਾਂ ਇੱਕ ਕੱਪ ਹਲਦੀ ਵਾਲਾ ਦੁੱਧ ਬਣਾਉਣਾ ਤੇ ਉਹਦੇ ਵਾਸਤੇ ਆਪਾਂ ਨੂੰ ਕਿੰਨਾ ਕੁ ਚਾਹੀਦੀ ਹਲਦੀ, ਕਿਉਂਕਿ ਆਪਾਂ ਕਾਲੀ ਮਿਰਚ ਵੀ ਪੀਸ ਕੇ ਰੱਖ ਲਓ ਘਰੇ ਤੇ ਹਲਦੀ ਵੀ ਆਪਣੀ ਪੀਸੀ ਹੋਈ ਹੁੰਦੀ ਆ ਤੇ ਦੇਸੀ ਘਿਓ ਵੀ ਆਪਣੇ ਹੁੰਦਾ। ਜੇ ਗਾਂ ਦਾ ਘਿਓ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ, ਤੇ ਜੇ ਨਹੀਂ ਤਾਂ ਜਿਹੜਾ ਤੁਹਾਡੇ ਘਰੇ ਤੋਂ ਘਿਓ ਹੈਗਾ ਦੇਸੀ, ਤੁਸੀਂ ਉਹਨੂੰ ਵੀ ਵਰਤ ਸਕਦੇ ਆ। ਲਓ ਜੀ, ਇੱਥੇ ਆਪਾਂ ਅੱਧਾ ਚਮਚਾ ਹਲਦੀ ਦਾ ਲੈ ਲਿਆ ਮੈਂ, ਟੀ ਸਪੂਨ, ਮਤਲਬ ਕਿ ਟੇਬਲ ਸਪੂਨ ਨਹੀਂ, ਟੀ ਸਪੂਨ। ਅੱਧਾ ਚਮਚਾ ਹਲਦੀ ਦਾ ਲਿਆ ਤੇ ਚਮਚੇ ਦਾ ਚੌਥਾ ਹਿੱਸਾ ਮੈਂ ਕਾਲੀ ਮਿਰਚ ਲਈ ਆ। ਮੈਂ ਕਿ ਜਿੰਨੀ ਤੁਸੀਂ ਹਲਦੀ ਲੈਣੀ, ਉਹ ਤੋਂ ਅੱਧੀ ਕਾਲੀ ਮਿਰਚ ਲੈਣੀ ਆ, ਕਿਉਂਕਿ ਜੇ ਆਪਾਂ ਚਮਚੇ ਦਾ ਅੱਧਾ ਅੱਧਾ ਚਮਚਾ ਹਲਦੀ ਦਾ ਲਿਆ ਤੇ ਚਮਚੇ ਦਾ ਚੌਥਾ ਹਿੱਸਾ ਆਪਾਂ ਕਾਲੀ ਮਿਰਚ ਦਾ ਲੈਣਾ ਤੇ ਚਮਚੇ ਦਾ ਚੌਥਾ ਹਿੱਸਾ ਆਪਾਂ ਘਿਓ ਲੈਣਾ ਵਾ। ਇਹਨਾਂ ਨੂੰ ਆਪਾਂ ਪਹਿਲਾਂ ਕੱਪ ਦੇ ਵਿੱਚ ਪਾ ਲੈਣਾ, ਹਲਦੀ ਨੂੰ ਵੀ, ਕਾਲੀ ਮਿਰਚ ਨੂੰ ਵੀ। ਇਹਨਾਂ ਨੂੰ ਆਪਾਂ ਦੋਨਾਂ ਨੂੰ ਪਾ ਲਿਆ ਤੇ ਆਪਾਂ ਚਮਚੇ ਦਾ ਚੌਥਾ ਹਿੱਸਾ ਘਿਓ ਦਾ ਪਾ ਲੈਣਾ। ਘਿਓ ਪਾ ਕੇ ਜੀ ਆਪਾਂ ਉੱਪਰ ਦੀ ਦੁੱਧ ਪਾ ਦੇਣਾ ਜੀ। ਗਰਮ ਗਰਮ ਦੁੱਧ ਪਾ ਦਿਓ। ਇਹਨੂੰ ਮਿਕਸ ਕਰ ਲਓ।
ਮਿਕਸ ਕਰਕੇ ਤੇ ਇਹਨੂੰ ਢੱਕ ਕੇ ਰੱਖ ਦਿਓ। 5 ਮਿੰਟਾਂ ਲਈ ਢੱਕ ਕੇ ਰੱਖ ਦਿਓ। 5 ਮਿੰਟਾਂ ਵਿੱਚ ਇਹਦਾ ਅਸਰ ਪੂਰਾ ਹਲਦੀ ਦਾ ਆ ਜਾਊ ਤੇ ਹਲਦੀ ਵੀ ਪੂਰੀ ਵਿੱਚ ਰਚ ਜਾਊਗੀ, ਕਾਲੀ ਮਿਰਚ ਵੀ ਤੇ ਘਿਓ ਵੀ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਪੀਓ। ਜਿਨ੍ਹਾਂ ਦੇ ਜੋੜਾਂ ਦੇ ਵਿੱਚ ਦਰਦ ਹੁੰਦਾ, ਉਹ ਹਲਦੀ ਵਾਲਾ ਦੁੱਧ ਜ਼ਰੂਰ ਪੀਣ, ਤੇ ਤਾਂ ਕਿ ਜੋੜਾਂ ਦਾ ਦਰਦ ਵੀ ਖਤਮ ਹੋਵੇ। ਤੇ ਹਲਦੀ ਦੇ ਨਾਲ ਵੀ ਆਪਾਂ ਨੂੰ ਹਲਦੀ ਐਂਟੀਬਾਇਓਟਿਕ ਵੀ ਹੁੰਦੀ ਆ ਤੇ ਹਲਦੀ ਨਾਲ ਆਪਾਂ ਨੂੰ ਗਲੋ ਵੀ ਆਉਂਦਾ। ਆਪਾਂ ਇਹ ਸੋਚਦੇ ਹਾਂ ਕਿ ਹਲਦੀ ਤਾਂ ਅਸੀਂ ਡੇਲੀ ਵਰਤਦੇ ਹਾਂ ਸਬਜ਼ੀ ਦੇ ਵਿੱਚ, ਪਰ ਸਬਜ਼ੀ ਦੇ ਵਿੱਚ ਆਪਾਂ ਉਹਨੂੰ ਕਿੰਨਾ ਉਬਾਲਦੇ ਹਾਂ, ਉਹਦਾ ਓਨੇ ਆਪਾਂ ਨੂੰ ਗੁਣ ਨਹੀਂ ਮਿਲਦੇ ਜਿੰਨਾ ਆਪਾਂ ਹਲਦੀ ਨੂੰ ਇਸ ਤਰੀਕੇ ਨਾਲ ਪੀਂਦੇ ਹਾਂ। ਉੱਦਾਂ ਆਪਣੇ ਕੋਲ ਹਲਦੀ ਕਿਸੇ ਵੀ ਤਰੀਕੇ ਨਾਲ ਇਸ ਤਰੀਕੇ ਨਾਲ ਆਪਣੇ ਕੋਲ ਨਹੀਂ ਖਾਧੀ ਜਾਂਦੀ ਗੀ। ਤੇ ਇਸ ਕਰਕੇ ਤੁਸੀਂ ਦੁੱਧ ਦੇ ਵਿੱਚ ਪਹਿਲਾਂ ਕੱਪ ਦੇ ਵਿੱਚ ਹਲਦੀ, ਕਾਲੀ ਮਿਰਚ ਤੇ ਥੋੜ੍ਹਾ ਜਿਹਾ ਘਿਓ ਤੇ ਉੱਤੋਂ ਦੀ ਗਰਮ ਦੁੱਧ ਪਾ ਲਓ। ਤੇ ਇਹ ਤੁਸੀਂ ਜੋੜਾਂ ਦੇ ਦਰਦਾਂ ਵਾਲੇ ਸਾਰੇ ਜਣੇ ਪੀਓ ਤੇ ਤੁਹਾਡੇ ਫੇਸ ਤੇ ਗਲੋ ਵੀ ਆਊਗਾ ਤੇ ਤੁਹਾਡੇ ਜੋੜਾਂ ਦੇ ਦਰਦ ਵੀ ਠੀਕ ਹੋਣਗੇ ਇਹਦੇ ਨਾਲ। ਲਓ ਜੀ, ਆਪਾਂ ਇਹ ਤੀਜਾ ਦੁੱਧ ਬਣਾਤਾ ਤੇ ਚੌਥਾ ਦੁੱਧ ਆਪਣਾ ਹੈਗਾ ਜੀ ਕੇਸਰ ਵਾਲਾ। ਕੇਸਰ ਨੂੰ ਆਪਾਂ ਪਹਿਲਾਂ ਹੀ ਗ੍ਰਾਈਂਡ ਕਰਕੇ ਰੱਖਿਆ ਸੀ ਤੇ ਇਹਦੇ ਵਿੱਚ ਆਈਸ ਪਾ ਕੇ ਰੱਖੀ ਸੀਗੀ। ਤੇ ਕੇਸਰ ਬਾਰੇ ਤਾਂ ਸਾਰਿਆਂ ਨੂੰ ਪਤਾ ਕਿ ਜਦੋਂ ਪ੍ਰੈਗਨੈਂਸੀ ਦੇ ਟਾਈਮ ਤੇ ਮਦਰ ਨੂੰ ਕੇਸਰ ਵਾਲਾ ਦੁੱਧ ਦਿੱਤਾ ਜਾਂਦਾ। ਪੁਰਾਣੇ ਸਮਿਆਂ ਦੇ ਵਿੱਚ ਬੀਬੀਆਂ ਜ਼ਿਆਦਾ ਕਰਕੇ ਇਹੀ ਕਹਿੰਦੀਆਂ ਹੁੰਦੀਆਂ ਸੀ ਕਿ ਕੇਸਰ ਵਾਲਾ ਦੁੱਧ ਪੀਓ ਤਾਂ ਕਿ ਕੋਈ ਛਾਈਆਂ ਵਗੈਰਾ ਨਾ ਪੈਣ ਤੇ ਫੇਸ ਤੇ ਗਲੋ ਬਣਿਆ ਰਵੇ। ਤੇ ਜੇ ਤੁਸੀਂ ਕੇਸਰ ਵਾਲਾ ਦੁੱਧ ਪ੍ਰੈਗਨੈਂਸੀ ਦੇ ਟਾਈਮ ਤੇ ਪੀਂਦੇ ਆ ਨਾ, ਤੇ ਤੁਹਾਡੇ ਕਦੇ ਵੀ ਛਾਈਆਂ ਵਗੈਰਾ ਨਹੀਂ ਪੈਂਦੀਆਂ। ਜੇ ਤੁਹਾਡੇ ਛਾਈਆਂ ਪਈਆਂ ਹੋਈਆਂ ਵੀ ਆ, ਮਤਲਬ ਕਿ ਕਈਆਂ ਦੇ ਬੇਬੀ ਹੋਣ ਤੋਂ ਬਾਅਦ, ਬੱਚਾ ਹੋਣ ਤੋਂ ਬਾਅਦ ਛਾਈਆਂ ਪੈ ਜਾਂਦੀਆਂ ਨੇ ਕੋਈ ਕਿਸੇ ਚੀਜ਼ ਦੀ ਕਮੀ ਕਰਕੇ, ਤਾਂ ਤੁਸੀਂ ਕੇਸਰ ਵਾਲਾ ਦੁੱਧ ਪੀਓ। ਜਿਨ੍ਹਾਂ ਦੇ ਛਾਈਆਂ ਨੇ, ਉਹ ਕੇਸਰ ਵਾਲਾ ਦੁੱਧ ਲਗਾਤਾਰ ਪੀਣ ਤਾਂ ਉਹਨਾਂ ਦੀਆਂ ਛਾਈਆਂ ਵੀ ਖਤਮ ਹੋ ਜਾਂਦੀਆਂ ਨੇ ਤੇ ਫੇਸ ਦੇ ਉੱਤੇ ਗਲੋ ਆ ਜਾਂਦੀ ਆ, ਚਿਹਰਾ ਐਂ ਚਮਕਣ ਲੱਗ ਜਾਂਦਾ ਗੁਲਾਬ ਦੀ ਤਰ੍ਹਾਂ। ਲਓ ਜੀ, ਆਪਾਂ ਇਹ ਕੇਸਰ ਵਾਲਾ ਪ੍ਰੋਸੈਸ ਤੁਹਾਨੂੰ ਪਹਿਲਾਂ ਦੱਸ ਦਿੱਤਾ ਵੀ ਪਹਿਲਾਂ ਕੇਸਰ ਨੂੰ ਆਪਾਂ ਰਗੜ ਲੈਣਾ, ਫਿਰ ਉਹਦੇ ਵਿੱਚ ਆਈਸ ਪਾ ਦੇਣੀ ਆ, ਕਿਉਂਕਿ ਕੇਸਰ ਠੰਡੀ ਚੀਜ਼ ਦੇ ਵਿੱਚ ਆਪਣਾ ਫਲੇਵਰ ਤੇ ਰੰਗ ਛੱਡਦਾ ਵਾ। ਤੇ ਫਿਰ ਆਪਾਂ ਦੁੱਧ ਦੇ ਵਿੱਚ ਬਸ ਜਿਵੇਂ ਦੁੱਧ ਨੂੰ ਉਬਾਲਾ, ਆਪਣਾ ਸਿੰਪਲ ਦੁੱਧ ਨੂੰ ਉਬਾਲਾ ਦੇ ਲਓ, ਇਹਦੇ ਵਿੱਚ ਆਪਾਂ ਕੁਛ ਨਹੀਂ ਪਾਉਣਾ ਗਾ। ਤੇ ਇਹਦੇ ਵਿੱਚ ਆਪਾਂ ਕੇਸਰ ਪਾ ਲਓ, ਜਿਹੜਾ ਆਪਾਂ ਆਈਸ ਪਾ ਕੇ ਰੱਖਿਆ ਹੋਇਆ ਸੀ। ਪਹਿਲਾਂ ਕੱਪ ਵਿੱਚ ਇਹ ਪਾ ਲਓ ਜੀ। ਉੱਤੋਂ ਦੀ ਆਪਾਂ ਦੁੱਧ ਪਾ ਲਓ ਤੇ ਇਹਨੂੰ ਵੀ ਆਪਾਂ ਉਹੀ ਪ੍ਰੋਸੈਸ ਦੇ ਨਾਲ ਢੱਕ ਕੇ ਰੱਖਣਾ ਵਾ 5 ਮਿੰਟਾਂ ਵਾਸਤੇ। ਤਾਂ ਫਿਰ ਆਪਾਂ ਕਿਸੇ ਵੀ ਚੀਜ਼ ਨੂੰ ਦੁੱਧ ਦੇ ਵਿੱਚ ਉਬਾਲਣਾ ਨਹੀਂ। ਜਦੋਂ ਆਪਾਂ ਉਹਨੂੰ ਦੁੱਧ ਨੂੰ ਦੇ ਵਿੱਚ ਉਬਾਲ ਲੈਂਦੇ ਆ ਤੇ ਉਹਦੀ ਭਾਫ ਬਣ ਕੇ ਜਿਹੜੇ ਉਹਦੇ ਗੁਣ ਹੁੰਦੇ ਆ, ਉਹ ਉੱਡ ਜਾਂਦੇ ਆ ਤੇ ਆਪਾਂ ਨੂੰ ਮੁੜ ਕੇ ਉਹਦੇ ਬੈਨੀਫਿਟ ਪੂਰੇ ਨਹੀਂ ਮਿਲਦੇ, ਤਾਂ ਕਿ ਉਹਦੇ ਜਿਹੜੇ ਤੱਤ ਹੁੰਦੇ ਆ, ਉਹ ਉਹਦੇ ਨਾਲ ਮਰਦੇ ਆ ਜਦੋਂ ਆਪਾਂ ਉਹਨੂੰ ਵਿੱਚ ਉਬਾਲਦੇ ਆ। ਇਸ ਕਰਕੇ ਤੁਸੀਂ ਇਸ ਤਰੀਕੇ ਨਾਲ ਦੁੱਧ ਬਣਾ ਕੇ ਪੀਆ ਕਰੋ।
ਤੇ ਕੇਸਰ ਵਾਲਾ ਦੁੱਧ ਵੀ ਤੁਸੀਂ ਸਰਦੀਆਂ ਵਿੱਚ ਗਰਮ ਦੁੱਧ ਪੀਓ ਤੇ ਗਰਮੀਆਂ ਵਿੱਚ ਠੰਡੇ ਦੁੱਧ ਵਿੱਚ ਪਾ ਕੇ, ਕਿਉਂਕਿ ਆਪਾਂ ਇਹਦੇ ਵਿੱਚ ਆਈਸ ਤਾਂ ਪਹਿਲਾਂ ਹੀ ਪਾਈ ਵੀ ਹੁੰਦੀ ਆ, ਕਿਉਂਕਿ ਗਰਮ ਗਰਮ ਦੁੱਧ ਪਾਵਾਂਗੇ ਤਾਂ ਆਪਾਂ ਨੂੰ ਪੀਣ ਯੋਗ ਰਹਿ ਜਾਂਦਾ। ਤੇ ਜੇ ਆਪਾਂ ਗਰਮੀਆਂ ਵਿੱਚ ਪਾਉਣਾ ਤੇ ਆਪਣਾ ਨਾਰਮਲ ਟੈਂਪਰੇਚਰ ਦਾ ਦੁੱਧ ਲੈ ਲਓ, ਉਹਦੇ ਵਿੱਚ ਆਪਾਂ ਕੇਸਰ ਵਾਲਾ ਦੁੱਧ ਪਾ ਲਓ, ਉਹ ਕੇਸਰ ਵਾਲਾ ਜਿਹੜਾ ਪੱਤੀਆਂ ਤੇ ਆਈਸ ਹੈਗੀ ਆ ਉਹ ਪਾ ਦਿਓ ਤੇ ਬਹੁਤ ਹੀ ਵਧੀਆ ਟੇਸਟੀ ਬਣ ਜਾਂਦਾ ਦੁੱਧ। ਲਓ ਜੀ, ਆਪਾਂ ਚਾਰੇ ਤਰ੍ਹਾਂ ਦੇ ਦੁੱਧ ਬਣਾ ਲਏ ਆ ਤੇ ਇਹਨਾਂ ਨੂੰ 5-5 ਮਿੰਟ ਲਈ ਆਪਾਂ ਢੱਕ ਕੇ ਰੱਖ ਦਿੱਤਾ ਤੇ ਉਸ ਤੋਂ ਬਾਅਦ ਆਪਾਂ ਪੀਵਾਂਗੇ। ਲਓ ਜੀ, ਆਪਣੇ ਚਾਰੇ ਦੁੱਧ ਬਣ ਕੇ ਹੋ ਗਏ ਆ ਤਿਆਰ। ਤੇ ਤੁਸੀਂ ਵੀ ਇਹ ਚਾਰੇ ਦੁੱਧ ਘਰੇ ਬਣਾ ਕੇ ਦੇਖਿਓ, ਫਿਰ ਉਹਨਾਂ ਦਾ ਟੇਸਟ ਕਰਿਓ ਤੇ ਫਿਰ ਮੈਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡੇ ਦੁੱਧ ਇਹ ਕਿੱਦਾਂ ਦੇ ਬਣੇ। ਤੇ ਇਹ ਦੁੱਧ ਪੀਣ ਦੇ ਨਾਲ ਜਦੋਂ ਆਪਾਂ ਨੂੰ ਸਾਰੀਆਂ ਬਿਮਾਰੀਆਂ ਦੂਰ ਹੋ ਜਾਣ, ਮਾਈਗ੍ਰੇਨ ਦੂਰ ਹੋ ਜਾਊਗਾ, ਆਪਣਾ ਜੋੜਾਂ ਦਾ ਦਰਦ ਦੂਰ ਹੋ ਜਾਊ, ਆਪਣੀ ਪੇਟ ਦੀ ਗਰਮੀ ਦੂਰ ਹੋ ਜਾਊ ਤੇ ਆਪਣੇ ਫੇਸ ਤੇ ਕੁਦਰਤੀ ਗਲੋ ਆ ਜਾਊਗਾ ਤੇ ਆਪਣੀਆਂ ਛਾਈਆਂ ਵੀ ਦੂਰ ਹੋ ਜਾਣਗੀਆਂ। ਜਦੋਂ ਆਪਾਂ ਕੇਸਰ ਵਾਲਾ ਦੁੱਧ ਪੀਂਦੇ ਹਾਂ ਤੇ ਉਹਦੇ ਨਾਲ ਛਾਈਆਂ ਦੂਰ ਹੁੰਦੀਆਂ ਨੇ। ਲਓ ਜੀ, ਤੁਸੀਂ ਵੀ ਇਹ ਅਲੱਗ-ਅਲੱਗ, ਜਿਹਨੂੰ ਕੋਈ ਪ੍ਰੋਬਲਮ ਹੈਗੀ ਆ, ਜਿਵੇਂ ਕਿਸੇ ਨੂੰ ਮਾਈਗ੍ਰੇਨ ਦੀ ਆ, ਕਿਸੇ ਦੇ ਪੇਟ ਦੇ ਵਿੱਚ ਗਰਮੀ ਆ, ਕਿਸੇ ਨੂੰ ਜੋੜਾਂ ਦਾ ਦਰਦ ਆ ਤੇ ਕਿਸੇ ਨੂੰ ਤੇ ਫੇਸ ਦੇ ਉੱਤੇ ਛਾਈਆਂ ਵਗੈਰਾ ਹੈਗੀਆਂ, ਤੇ ਉਹ ਲਗਾਤਾਰ ਤੁਸੀਂ ਇਹ ਦੁੱਧ ਪੀ ਕੇ ਦੇਖਿਓ। ਹਫਤਾ ਇੱਕ ਦੁੱਧ ਪੀ ਲਿਆ, ਹਫਤਾ ਦੂਜਾ ਦੁੱਧ ਪੀ ਲਿਆ, ਇੱਦਾਂ ਇੱਦਾਂ ਕਰਕੇ ਤੁਸੀਂ ਚਾਰੇ ਦੁੱਧ ਬਦਲ ਬਦਲ ਕੇ ਪੀਓ। ਤੇ ਦੁੱਧ ਥੋੜ੍ਹਾ ਜਿਹਾ ਜੇ ਤੁਸੀਂ ਕੋਸਾ ਪੀ ਸਕਦੇ ਆ ਤੇ ਉਹ ਜ਼ਿਆਦਾ ਵਧੀਆ ਵਾ, ਉਹਦੇ ਆਪਾਂ ਨੂੰ ਬੈਨੀਫਿਟ ਜ਼ਿਆਦਾ ਮਿਲਦੇ ਆ। ਤੇ ਤੁਸੀਂ ਵੀ ਇਹ ਦੁੱਧ ਜ਼ਰੂਰ ਪੀਓ ਤੇ ਫਿਰ ਦੇਖਿਓ ਤੁਹਾਡਾ ਚਿਹਰਾ ਕਿਵੇਂ ਚਮਕਦਾ ਤੇ ਕਿੰਨਾ ਗਲੋ ਆਉਂਦਾ। ਲਓ ਜੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਪੋਰਟ ਕਰਨਾ। ਧੰਨਵਾਦ ਜੀ। ਚਿਹਰੇ ਦੇ ਉੱਤੇ ਸਦਾ ਲਈ ਗਲੋ ਲਿਆਓ ਇੱਦਾਂ ਦੇ ਦੁੱਧ ਪੀ ਕੇ।